ਕਿਹੜੇ ਲੋਕਾਂ ਨੂੰ ਇਹ ਜਿਹੜਾ ਨੁਸਖਾ ਫਾਰਮੂਲਾ ਤੁਹਾਡਾ ਕੰਮ ਆਏਗਾ?
ਰਤੀਲਾ ਫਾਰਮੂਲਾ, ਜਿਹੜਾ ਕਿ ਰਤੀਲੇ ਫਾਰਮੂਲੇ ਨੇ ਤੁਹਾਡਾ ਜਿਹੜਾ ਸਰੀਰ ਉਹਨੂੰ ਹਰਿਆ ਭਰਿਆ ਕਰ ਦੇਣਾ। ਮੇਰਾ ਦਿਲ ਕਰਦਾ ਇਕੱਠੇ ਹੋਣ ਦਾ, ਆਪਣੇ ਪਾਰਟਨਰ ਨੂੰ ਖੁਸ਼ ਰੱਖਣ ਦਾ, ਪਰ ਮੇਰਾ ਸਰੀਰ ਸਾਥ ਨਹੀਂ ਦਿੰਦਾ। ਜਿਹੜਾ ਸਰੀਰ ਜਿੱਦਾਂ ਰਤੀਲਾ ਹੋ ਗਿਆ, ਸੁੱਕ ਗਿਆ, ਜਿਹਦੇ ਉੱਤੇ ਫਲ ਲਾਉਣ ਦੀ ਹਿੰਮਤ ਨਹੀਂ ਹੈਗੀ, ਉਹਨਾਂ ਨੇ ਜਵਾਨ ਹੋਣ ਤੋਂ ਪਹਿਲਾਂ ਹੀ ਆਪਣੀ ਜਵਾਨੀ ਹੱਥਾਂ ਨਾਲ ਆਪਣਾ ਸੱਤਿਆਨਾਸ਼ ਮਾਰ ਲਿਆ, ਸਭ ਤੋਂ ਜ਼ਿਆਦਾ ਉਹਨਾਂ ਦੇ ਫਾਰਮੂਲਾ ਕੰਮ ਆਉਣ ਵਾਲਾ। ਸਪਰਮ ਕਾਊਂਟ ਉਹ ਵੀ ਘੱਟ ਜਾਂਦਾ ਕਾਫੀ, ਇਰੈਕਸ਼ਨ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਹਾਰਡਨੈਸ ਨਹੀਂ ਆਉਂਦੀ। ਦੂਜੇ ਨੰਬਰ 'ਤੇ ਜਿਹੜਾ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਾ, ਜਿਹਨੂੰ ਆਪਾਂ ਕਹਿ ਲਈਦਾ ਅਰਲੀ ਡਿਸਚਾਰਜ ਜਾਂ ਕੁਛ ਵੀ ਨਾਮ ਲੈ ਲਓ ਉਹਦਾ, ਉਹਨਾਂ ਨੂੰ ਇਹ ਚੀਜ਼ ਬਹੁਤ ਫਾਰਮੂਲਾ ਕੰਮ ਆਉਂਦਾ। ਸੋ ਕਹਿਣ ਦਾ ਭਾਵ ਇਹ ਵੇ ਕਿ ਉਹ ਇੰਨੀ ਤਾਕਤ, ਇੰਨੀ ਐਨਰਜੀ ਉਹਨਾਂ ਦੇ ਅੰਦਰ ਕਿੱਥੋਂ ਆਉਂਦੀ ਹੈ?
ਕਿੱਥੋਂ ਆਉਂਦੀ ਹੈ ਜੀ?
ਇਹਨਾਂ ਦੇ ਵਿੱਚੋਂ ਆਉਂਦੀ ਹੈ ਜੀ, ਇਹਨਾਂ 'ਚੋਂ।
ਗਿਟਕਾਂ ਚੋਂ। ਮੈਨੂੰ ਲੱਗਿਆ ਸੀ ਵੀ ਤੁਸੀਂ ਖਜੂਰ ਵਾਲੀ ਕੌਲੀ ਚੱਕੋਗੇ।
ਨਹੀਂ ਨਹੀਂ ਨਹੀਂ, ਇਹਨਾਂ ਦੇ ਵਿੱਚੋਂ। ਪਰਿਵਾਰ ਦਾ ਜਿਹੜਾ ਸੁੱਖ ਲੈਣ ਦਾ ਟਾਈਮ ਹੁਣ ਮਿਲਿਆ। ਅੱਗੇ ਸਾਡੇ ਕੋਲ ਰਿਸਪੌਂਸਿਬਿਲਟੀਜ਼ ਬੜੀਆਂ ਸੀ, ਬੱਚੇ ਛੋਟੇ ਸੀ, ਕਾਰੋਬਾਰ ਸੈੱਟ ਨਹੀਂ ਸੀ, ਫਾਈਨੈਂਸ਼ੀਅਲ ਦਿੱਕਤਾਂ ਸੀਗੀਆਂ, ਪਰ ਅੱਜ ਆਪਾਂ ਪੰਜਾਹ ਸਾਲ ਦੀ ਉਮਰ 'ਚ ਆ ਕੇ ਪੂਰੇ ਸੈੱਟ ਆ। ਹੁਣ ਹੁਣ ਅਸੀਂ ਨਜ਼ਾਰੇ ਲੈਣ ਦੇ ਕਾਬਲ ਹੋਏ ਆ ਤੇ ਨਜ਼ਾਰੇ ਸਾਡੇ ਹੱਥੋਂ ਨਿਕਲ ਗਏ। ਉਹਨਾਂ ਦੇ ਲਈ ਇਹ ਜਿਹੜਾ ਨੁਸਖਾ ਇਹ ਬਹੁਤ ਸ਼ਾਨਦਾਰ ਤੇ ਇੰਨਾ ਵਧੀਆ ਅਸਰ ਕਰੇਗਾ। ਹੁਣ ਇਹ ਤੁਸੀਂ ਇੱਕ ਖਾ ਕੇ ਮੈਨੂੰ ਦੱਸੋ ਵੀ ਇਹਦਾ ਟੇਸਟ ਕਿੱਦਾਂ ਦਾ।
ਅੱਛਾ, ਜ਼ਰੂਰ ਖਾ ਕੇ ਦੇਖਦੇ ਹਾਂ।
ਹਾਂ, ਫਿਰ ਮੈਂ ਤੁਹਾਨੂੰ ਇਹਦੀ ਕਿਸਮ ਵੀ ਦੱਸਾਂਗਾ, ਇਹਦੇ ਬਾਰੇ, ਇਹਦੇ ਸਾਰੇ ਗੁਣ ਦੱਸਾਂਗਾ।
ਇਹਦੇ 'ਚ ਤਾਂ ਗਿਟਕ ਹੀ ਹੈ ਨਹੀਂ ਜੀ ਡਾਕਟਰ ਸਾਹਿਬ।
ਦੇਖੋ, ਇਹਦੀ ਗਿਟਕ ਜਿਹੜੀ ਹੈ ਨਾ, ਉਹ ਜਿੰਨੇ ਵੀ ਮੇਰੇ ਅਰਬੀ ਭਰਾ ਨੇ ਜਿਹੜੇ ਅਰਬ ਕੰਟਰੀਆਂ 'ਚ ਰਹਿੰਦੇ ਨੇ, ਉਹ ਇਹਦੀ ਗਿਟਕ ਨਹੀਂ ਸੁੱਟਦੇ। ਜਿਹੜੀ ਨੋਰਮਲ ਖਜੂਰ ਤੁਸੀਂ ਖਾਂਦੇ ਹੋ, ਜੇ ਤੁਸੀਂ ਉਹ ਦਸ ਖਾ ਲਓ ਤੇ ਇਹ ਇੱਕ ਖਾ ਲਓ, ਉਹ ਇੱਕ ਬਰਾਬਰ ਹੈ।
ਵੈਜ ਫਿਰ ਇਹ ਜਿਹੜਾ ਤੁਹਾਡਾ ਰੇਗਿਸਤਾਨੀ ਨੁਸਖਾ ਹੈਗਾ, ਰੇਗਿਸਤਾਨੀ ਫਾਰਮੂਲਾ ਹੈਗਾ, ਤੁਸੀਂ ਕਹਿ ਰਹੇ ਹੋ ਵੀ ਜਿਸ ਤਰੀਕੇ ਨਾਲ ਰੇਤੇ ਦੇ ਵਿੱਚ ਖੰਜੂਰ ਦਾ ਮਿੱਠਾ ਦਰਖਤ ਉੱਗ ਖੜਦਾ ਹੈ, ਇਸੇ ਤਰੀਕੇ ਨਾਲ ਤੁਹਾਡੀ ਜਿਹੜੀ ਗ੍ਰਸਤੀ ਲਾਈਫ ਹੈਗੀ ਆ ਉਹ ਸਵੀਟ ਹੋ ਜਾਏਗੀ, ਮਿੱਠੀ ਹੋ ਜਾਏਗੀ, ਤੁਹਾਨੂੰ ਜ਼ਿੰਦਗੀ ਨਾਲ ਮੁੜ ਤੋਂ ਪਿਆਰ ਹੋ ਜਾਏਗਾ, ਜਿਹੜਾ ਨੀਰਸ ਹੋ ਕੇ ਬੈਠੇ ਨੇ ਕਿ ਸਾਡੇ ਤਾਂ ਅੱਲੇ ਪੱਲੇ ਕੁਝ ਹੈ ਹੀ ਨਹੀਂ ਜੀ ਹੁਣ। ਤੇ ਫਿਰ ਇਹ ਨੁਸਖਾ ਫਾਰਮੂਲਾ, ਰੇਗਿਸਤਾਨੀ ਫਾਰਮੂਲਾ, ਰਤੀਲਾ ਫਾਰਮੂਲਾ ਬਣਾਉਣਾ ਕਿਵੇਂ ਹੈ ਜੀ? ਸਭ ਜਿਹੜਾ ਉਹ ਕਹਿ ਰਹੇ ਸੀ ਕਿ ਮੈਨੂੰ ਸਾਹ ਚੜ੍ਹਨਾ ਬੰਦ ਹੋ ਗਿਆ, ਮੈਨੂੰ ਹਾਰਟ ਦੀ ਥੋੜ੍ਹੀ ਬਹੁਤ ਦਿੱਕਤ ਪਰੇਸ਼ਾਨੀ ਸੀ, ਉਹ ਵੀ ਇਹਨੇ ਬਹੁਤ ਹੱਦ ਤੱਕ ਕਵਰ ਕਰ ਲਈ, ਉਹ ਕੀ ਗੱਲ ਦੱਸ ਰਹੇ ਸੀ?
ਵਾਈਫ ਦੇ ਨਾਲ ਇਕੱਠੇ ਹੁੰਦੇ ਆ, ਪਾਰਟਨਰ ਨਾਲ ਇਕੱਠੇ ਹੁੰਦੇ ਤਾਂ ਸਾਨੂੰ ਸਾਹ ਚੜ੍ਹ ਜਾਂਦਾ ਸੀ ਬਹੁਤ ਜ਼ਿਆਦਾ। ਸਾਨੂੰ ਇਹ ਗੱਲ ਦੀ ਘਬਰਾਹਟ ਹੁੰਦੀ ਸੀ ਵੀ ਕਿਤੇ ਕੋਈ ਹੋਰ ਨਾ ਨੁਕਸ ਪੈ ਜੇ, ਤੇ ਉਹ ਕਹਿੰਦਾ ਸਾਹ ਚੜ੍ਹਨਾ ਵੀ ਬੰਦ ਹੋ ਗਿਆ।
ਦੇਖੋ ਫਰੂਕੀ ਸਾਹਿਬ, ਹੁਣ ਸਾਡਾ ਜਿਹੜਾ ਹਾਂਜੀ ਹਾਂਜੀ ਰਤੀਲਾ ਰਤੀਲਾ ਜੀ, ਆਹ ਦੇਖੋ, ਆਹ ਦੇਖੋ ਜੀ, ਬਿਲਕੁਲ ਜਿੱਦਾਂ ਤੁਹਾਨੂੰ ਕਿਹਾ ਸੀਗਾ, ਜਮਾਂ ਹੀ ਰੇਤ ਵਰਗਾ।
ਇਹ ਤਾਂ ਬਿਲਕੁਲ ਰੇਤ ਵਾਂਗੂ ਹੀ ਹੋ ਗਿਆ ਜੀ, ਇਸ ਲਈ ਰਤੀਲਾ ਕਹਿ ਰਹੇ ਸੀ ਤੁਸੀਂ। ਜੀ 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 ਜੀ
ਇਹਦੇ ਵਿੱਚ ਤੁਸੀਂ ਸਿਰਫ ਇੰਨਾ ਹਿੱਸਾ, ਇੱਕ ਚਮਚੇ ਤੋਂ ਥੋੜ੍ਹਾ ਜਿਹਾ ਘੱਟ, ਜਿੱਦਾਂ ਆਹ ਦੇਖ ਲਓ, ਮਤਲਬ ਜਿਹੜਾ ਚੌਥਾ ਹਿੱਸਾ ਚਮਚੇ ਦਾ ਉਹ ਛੱਡ ਦੇਣਾ।
ਠੀਕ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ jalandhar, ਜਿੱਥੇ ਅੱਜ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਜਿਹੜਾ ਉਹ ਸਾਨੂੰ ਦੇਣ ਵਾਲੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਇਸ ਤਰ੍ਹਾਂ ਦਾ ਫਾਰਮੂਲਾ ਹੈ, ਇਸ ਤਰ੍ਹਾਂ ਦਾ ਨੁਸਖਾ ਹੈ, ਜਿਸ ਤਰੀਕੇ ਨਾਲ ਖੁਸ਼ਕ ਰੇਤੇ ਦੇ ਵਿੱਚ ਮਿੱਠੀ ਖਜੂਰ ਆਪਣਾ ਜਿਹੜਾ ਅਸੀਂ ਕਹਿ ਲਈਏ ਕਿ ਅਸਤਿਤਵ ਬਰਕਰਾਰ ਰੱਖਦੀ ਹੈ, ਆਪਣੀ ਅਸੀਂ ਕਹਿ ਲਈਏ ਕਿ ਸ਼ਾਖਾਂ ਬਰਕਰਾਰ ਰੱਖਦੀ ਹੈ, ਆਪਣਾ ਫਲ ਬਰਕਰਾਰ ਰੱਖਦੀ ਹੈ, ਉਹਦੀ ਮਿਠਾਸ ਬਰਕਰਾਰ ਰੱਖਦੀ ਹੈ। ਜੇਕਰ ਇਹ ਨੁਸਖਾ, ਇਹ ਫਾਰਮੂਲਾ ਅਸੀਂ ਅਪਣਾ ਲਾਂਗੇ ਤਾਂ ਜਿਹੜਾ ਸਾਡਾ ਗ੍ਰਸਤੀ ਵਾਲਾ ਮਾਮਲਾ ਰੇਤੀਲਾ ਹੋਇਆ ਪਿਆ, ਖੁਸ਼ਕੀ ਆਈ ਪਈ ਹੈ, ਉਹ ਬਿਲਕੁਲ ਫਲਦਾਰ ਹੋ ਜਾਏਗਾ, ਮਿੱਠਾ ਹੋ ਜਾਏਗਾ, ਸਵੀਟ ਹੋ ਜਾਏਗਾ। ਸੋ ਅੱਜ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਹੈ ਜਿਹੜਾ ਅੱਜ vaid ਜੀ ਦੇਣ ਵਾਲੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat tv ਪੰਜਾਬੀ ਤੇ ਇੱਕ ਵਾਰ ਫਿਰ ਜੀ।
haqeeqat tv ਪੰਜਾਬੀ ਦੇਖਣ ਵਾਲੇ ਮੇਰੇ ਸਾਰੇ ਵੀਰਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ vaid ਜੀ, ਅੱਜ ਤੁਸੀਂ ਇੱਥੇ ਜਿਹੜਾ ਦੁੱਧ ਰੱਖਿਆ ਹੈ, ਮਿਸ਼ਰੀ ਰੱਖੀ ਹੈ, ਸੌਂਫ ਰੱਖੀ ਹੈ, ਖੰਜੂਰਾਂ ਬੜੀਆਂ ਸੋਹਣੀਆਂ ਨੇ ਜਿਹੜੀਆਂ ਤੁਸੀਂ ਇਸ ਬਾਰੇ ਦੇ ਵਿੱਚ ਰੱਖੀਆਂ ਨੇ, ਕਿਹੜਾ ਨੁਸਖਾ, ਕੀ ਫਾਰਮੂਲਾ ਅੱਜ ਤੁਸੀਂ ਦੇਣ ਵਾਲੇ ਹੋ ਜੀ?
ਦੇਖੋ ਜੀ, ਇਹ ਫਾਰਮੂਲਾ ਜਿਹੜਾ ਹੈਗਾ ਨਾ, ਬਹੁਤ ਪੁਰਾਣਾ ਫਾਰਮੂਲਾ ਹੈ। ਬਹੁਤ ਗਿਣਤੀ ਦੇ ਜਿਹੜੇ ਚੰਦ ਪੁਰਾਣੇ vaid ਹੈਗੇ ਨੇ ਜਾਂ ਹਕੀਮ ਹੈਗੇ ਨੇ ਜਾਂ ਜਿਹੜੇ ਸੂਝਵਾਨ ਬੰਦੇ ਜਿਹੜੇ ayurveda ਨੂੰ ਸਮਝਦੇ ਨੇ, ਇਹ ਚੰਦ ਲੋਕਾਂ ਨੂੰ ਇਹ ਫਾਰਮੂਲੇ ਬਾਰੇ ਇਲਮ ਹੈਗਾ, ਗਿਆਨ ਹੈਗਾ। ਸਾਡੇ ਵੀ ਬਜ਼ੁਰਗਾਂ ਨੇ ਸਾਨੂੰ ਇਹ ਫਾਰਮੂਲਾ ਦਿੱਤਾ, ਬਹੁਤ ਪੁਰਾਣਾ ਫਾਰਮੂਲਾ, ਇਹ ਕੋਈ ਨਵਾਂ ਫਾਰਮੂਲਾ ਨਹੀਂ ਅਸੀਂ ਇਨਵੈਂਟ ਕੀਤਾ। ਬਟ ਕਿੱਦਾਂ ਹੁੰਦਾ ਵੀ ਸਾਡੇ ਦੇਖਣ ਵਾਲਿਆਂ ਦੇ ਪ੍ਰੇਮ ਪਿਆਰ ਸਦਕਾ ਸਾਨੂੰ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਹਰ ਵਾਰੀ ਕੋਈ ਨਵੀਂ ਚੀਜ਼, ਨਵਾਂ ਫਾਰਮੂਲਾ ਤੁਹਾਨੂੰ ਦੱਸੀਏ। ਇਹ ਜਿਹੜਾ ਫਾਰਮੂਲਾ ਹੈ, ਇਹਨੂੰ ਅਸੀਂ ਰਮਲ ਵੀ ਕਹਿੰਦੇ ਹਾਂ। ਰਮਲ ਰਮਲ ਮੀਨਸ ਹੁੰਦਾ ਰਤੀਲਾ। ਰਤੀਲਾ ਮਤਲਬ ਜਿਹੜੀ ਚੀਜ਼ ਅਸੀਂ ਇਨਸਾਨ ਦੇ ਸਰੀਰ ਨਾਲ ਉਹਨੂੰ ਰਿਲੇਟ ਕਰਦੇ ਹਾਂ। ਇਨਸਾਨ ਦੇ ਸਰੀਰ ਨਾਲ ਰਿਲੇਟ ਕਰਨ ਦਾ ਭਾਵ ਇਹ ਵੇ ਕਿ ਜਿਹੜਾ ਸਰੀਰ ਜਿੱਦਾਂ ਰਤੀਲਾ ਹੋ ਗਿਆ, ਸੁੱਕ ਗਿਆ, ਜਿਹਦੇ ਉੱਤੇ ਫਲ ਲਾਉਣ ਦੀ ਹਿੰਮਤ ਨਹੀਂ ਹੈਗੀ ਹੁਣ, ਜਿਹੜਾ ਕਿ ਸਰੀਰ ਕਹਿੰਦਾ ਜੀ ਮੇਰੀ ਬੱਸ ਹੋ ਗਈ, ਮੈਂ ਹੁਣ ਹੱਥ ਖੜ੍ਹੇ ਕਰਕੇ ਦਿਖਾਤੇ ਆਪਣੇ ਪਾਰਟਨਰ ਮੂਹਰੇ।
ਕਿ ਮੇਰੀ ਮੇਰੀ ਹੁਣ ਵੱਸ 'ਚ ਨਹੀਂ ਰਹੀ ਇਹ ਗੱਲ, ਮੇਰਾ ਦਿਲ ਕਰਦਾ ਮੇਰਾ ਦਿਲ ਕਰਦਾ ਇਕੱਠੇ ਹੋਣ ਦਾ, ਆਪਣੇ ਪਾਰਟਨਰ ਨੂੰ ਖੁਸ਼ ਰੱਖਣ ਦਾ, ਪਰ ਮੇਰਾ ਸਰੀਰ ਸਾਥ ਨਹੀਂ ਦਿੰਦਾ।
ਹੂੰ ਓਕੇ।
ਉਹਨਾਂ ਦੇ ਲਈ ਇਹ ਜਿਹੜਾ ਨੁਸਖਾ ਇਹ ਬਹੁਤ ਸ਼ਾਨਦਾਰ ਅਤੇ ਇੰਨਾ ਵਧੀਆ ਅਸਰ ਕਰੇਗਾ ਕਿ ਮੁੱਛਾਂ ਖੜੀਆਂ ਹੋ ਜਾਣਗੀਆਂ ਫਿਰ।
ਅੱਛਾ, ਤੁਸੀਂ ਤਾਂ ਕਹਿ ਰਹੇ ਹੋ ਕਿ ਰੇਗਿਸਤਾਨੀ ਨੁਸਖਾ ਹੈਗਾ, ਪਰ ਇਹ ਰੇਗਿਸਤਾਨੀ ਨੁਸਖੇ ਦੇ ਵਿੱਚ ਦੁੱਧ ਕਿੱਥੋਂ ਆ ਗਿਆ ਜੀ, ਮਿਸ਼ਰੀ ਕਿੱਥੋਂ ਆ ਗਈ, ਸੌਂਫ ਕਿੱਥੋਂ ਆ ਗਈ?
ਹਾਂਜੀ ਫਰੂਕੀ ਸਾਹਿਬ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ। ਸਾਡਾ ਇੱਕ ਬਹੁਤ ਪਿਆਰਾ ਸੱਜਣ ਹੈ, ਦੋਸਤ ਹੈ, ਮਰੀਜ਼ ਵੀ ਕਹਿ ਸਕਦੇ ਹਾਂ। ਮੈਂ ਆਪਣੇ ਸਾਰੇ ਮਰੀਜ਼ਾਂ ਨੂੰ ਇਹੀ ਸਮਝਦਾ ਵੀ ਮੇਰੇ ਸੱਜਣ ਨੇ, ਮੇਰੇ ਦੋਸਤ ਨੇ, ਮੈਨੂੰ ਪਿਆਰ ਕਰਨ ਵਾਲੇ ਨੇ। ਮੈਂ ਕਦੀ ਇਸ ਨਜ਼ਰ ਨਾਲ ਕਿਸੇ ਨੂੰ ਨਹੀਂ ਦੇਖਿਆ ਵੀ ਮੇਰਾ ਇੱਕ ਗਾਹਕ ਹੈ, ਮੇਰਾ ਕਸਟਮਰ ਹੈ ਜਾਂ ਮੇਰਾ ਪੇਸ਼ੈਂਟ ਹੈ।
ਹੂੰ
ਮੈਂ ਸੋਚਦਾ ਵਾਂ ਨਹੀਂ ਯਾਰ ਵੀ ਪਰਿਵਾਰ ਦੇ ਮੈਂਬਰ ਨੇ, ਵੀ ਜਿਹੜੇ ਸਾਨੂੰ ਦੇਸਾਂ ਵਿਦੇਸਾਂ ਵਿੱਚ ਬੈਠੇ ਇੰਨਾ ਪਿਆਰ ਕਰਦੇ ਨੇ। ਸਾਡਾ ਇੱਕ ਦੋਸਤ ਹੈ, ਅਰਬ ਕੰਟਰੀ ਤੋਂ ਆਇਆ, ਉਹਨੇ ਸਾਡੇ ਲਈ ਆਹ ਗਿਫਟ ਲਿਆਂਦਾ। ਕਹਿੰਦਾ ਜੀ vaid ਸਾਹਿਬ, ਕਹਿੰਦਾ ਤੁਹਾਡੇ ਲਈ, ਕਹਿੰਦਾ ਤਾਜ਼ੀਆਂ ਤੋੜ ਕੇ ਲੈ ਕੇ ਆਇਆ ਵਾਂ। ਹੁਣ ਇਹ ਤੁਸੀਂ ਇੱਕ ਖਾ ਕੇ ਮੈਨੂੰ ਦੱਸੋ ਵੀ ਇਹਦਾ ਟੇਸਟ ਕਿੱਦਾਂ ਦਾ।
ਅੱਛਾ ਅੱਛਾ, ਜ਼ਰੂਰ ਖਾ ਕੇ ਦੇਖਦੇ ਹਾਂ।
ਹਾਂ, ਫਿਰ ਮੈਂ ਤੁਹਾਨੂੰ ਇਹਦੀ ਕਿਸਮ ਵੀ ਦੱਸਾਂਗਾ, ਇਹਦੇ ਬਾਰੇ, ਇਹਦੇ ਸਾਰੇ ਗੁਣ ਦੱਸਾਂਗਾ।
ਇਹਦੇ 'ਚ ਤਾਂ ਗਿਟਕ ਹੀ ਹੈ ਨਹੀਂ ਜੀ ਡਾਕਟਰ ਸਾਹਿਬ।
ਦੇਖੋ, ਇਹਦੀ ਗਿਟਕ ਜਿਹੜੀ ਹੈ ਨਾ, ਉਹ ਜਿੰਨੇ ਵੀ ਮੇਰੇ ਅਰਬੀ ਭਰਾ ਨੇ ਜਿਹੜੇ ਅਰਬ ਕੰਟਰੀਆਂ 'ਚ ਰਹਿੰਦੇ ਨੇ, ਉਹ ਇਹਦੀ ਗਿਟਕ ਨਹੀਂ ਸੁੱਟਦੇ।
ਹੂੰ
ਉਹ ਕਹਿੰਦੇ ਵੀ ਇਹ ਸਾਡਾ ਮੁਕੱਦਸ ਫਲ ਹੈਗਾ ਅਤੇ ਇਹਦੀਆਂ ਗਿਟਕਾਂ ਅਸੀਂ ਨਹੀਂ ਸੁੱਟਦੇ, ਅਸੀਂ ਇਹਦੀਆਂ ਗਿਟਕਾਂ ਸਾਂਭ ਕੇ ਰੱਖਦੇ ਹਾਂ।
ਮਤਲਬ ਤੁਹਾਨੂੰ ਫਿਰ ਇਹ ਬਗੈਰ ਗਿਟਕਾਂ ਤੋਂ ਦਿੱਤੀ ਹੈ ਜੀ ਖੰਜੂਰ ਉਹਨਾਂ ਨੇ ਵੀ?
ਨਹੀਂ ਜੀ ਨਹੀਂ, ਗਿਟਕਾਂ ਦੇ ਨਾਲ ਦਿੱਤੀ ਹੈ। ਗਿਟਕਾਂ ਅਸੀਂ ਕੱਢ ਕੇ ਸੰਭਾਲੀਆਂ ਹੋਈਆਂ। ਆਹ ਦੇਖੋ, ਆਹ ਦੇਖੋ।
ਅੱਛਾ, ਇਹਨਾਂ ਦਾ ਕੀ ਕਰਨਾ ਜੀ?
ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਇਹਨਾਂ ਦਾ ਕੀ ਕਰਨਾ। ਕੈਮਰਾਮੈਨ ਸਾਹਿਬ ਨੂੰ ਪਹਿਲਾਂ ਰਿਕੁਐਸਟ ਕਰਾਂਗਾ ਇੱਕ ਵਾਰੀ।
ਨਹੀਂ, ਕਿਸੇ 'ਚ ਵੀ ਗਿਟਕ ਨਹੀਂ ਹੈਗੀ ਜੀ, ਦਿਖਾਇਓ ਜ਼ਰਾ।
ਨਹੀਂ, ਕਿਸੇ 'ਚ ਵੀ ਨਹੀਂ ਹੈਗੀ ਜੀ ਗਿਟਕ, ਤੁਸੀਂ ਆਪ ਚੈੱਕ ਕਰੋ, ਤੁਸੀਂ ਆਪ ਦੇਖੋ।
ਅੱਛਾ, ਲਓ ਅਸੀਂ ਦੇਖਦੇ ਹਾਂ ਡਾਕਟਰ ਸਾਹਿਬ, ਪਹਿਲੇ ਜਿਹੜੀਆਂ ਖਜੂਰਾਂ ਦੇ ਵਿੱਚੋਂ ਗਿਟਕਾਂ ਕੱਢੀਆਂ ਹੋਈਆਂ ਨੇ। ਖਜੂਰ ਵੀ ਅਸੀਂ ਕਹਿ ਲਈ ਬੜੀ ਜ਼ਬਰਦਸਤ, ਬੜੀ ਘੈਂਟ ਹੈਗੀ ਹੈ।
ਇਹ ਜਿਹੜੀ ਖਜੂਰ ਹੈਗੀ ਹੈ, ਅਜਵਾ, ਅਜਵਾ ਕਹਿੰਦੇ ਨੇ ਇਹਨੂੰ, ਅਜਵਾ ਖਜੂਰ ਬੈਸਟ ਫਾਰਮ ਹੈ।
ਦੇਖੋ ਕੋਈ ਅੱਛਾ ਖੰਜ ਅਜਵਾ ਖਜੂਰ।
ਇਸ ਤੋਂ ਵਧੀਆ ਟੇਸਟ ਤੇ ਇਸ ਤੋਂ ਵਧੀਆ ਮਲਾਈਦਾਰ ਜਿਹੜੀ ਟੇਸਟ ਹੈ ਕਿਸੇ ਖਜੂਰ ਦਾ ਨਹੀਂ ਹੁੰਦਾ।
ਅੱਛਾ,
ਜਿਹੜੀ ਨੋਰਮਲ ਖਜੂਰ ਤੁਸੀਂ ਖਾਂਦੇ ਹੋ, ਜੇ ਤੁਸੀਂ ਉਹ ਦਸ ਖਾ ਲਓ ਤੇ ਇਹ ਇੱਕ ਖਾ ਲਓ, ਉਹ ਇੱਕ ਬਰਾਬਰ ਹੈ।
ਨਹੀਂ ਉਹ ਤਾਂ ਖਜੂਰ ਦਾ ਤਾਂ ਠੀਕ ਹੈ vaid ਜੀ, ਪਰ ਗਿਟਕਾਂ ਦਾ ਕੀ ਕਰਨਾ ਜੀ? ਇਹ ਰੇਗਿਸਤਾਨੀ ਫਾਰਮੂਲਾ ਕਿਵੇਂ ਹੋ ਸਕਦੀਆਂ ਨੇ?
ਦੇਖੋ, ਇਹੀ ਤੇ ਚੀਜ਼ ਹੈ ਦੱਸਣ ਵਾਲੀ। ਮੈਂ ਤੁਹਾਨੂੰ ਹਮੇਸ਼ਾ ਹਰ ਇੱਕ ਫਾਰਮੂਲੇ ਵਿੱਚ ਕਹਿੰਦਾ ਹੁੰਦਾ ਵਾਂ ਵੀ right quality, right quantity, right time, ਤਿੰਨ ਚੀਜ਼ਾਂ ਜਦੋਂ ਮਿਕਸ ਹੁੰਦੀਆਂ ਨੇ ਉਦੋਂ ਕੀ ਹੁੰਦਾ? ਰੋਗ ਦਾ ਸਤਿਆਨਾਸ਼ ਹੁੰਦਾ, ਜੜ੍ਹ ਤੋਂ ਰੋਗ ਖਤਮ ਹੋ ਜਾਂਦਾ। ਉਹੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੂਫ ਕਰਕੇ ਦਿਖਾਵਾਂਗੇ। ਫਿਰ ਜਿਹੜੇ ਜਿਹੜੇ ਮੇਰੇ ਵੀਰ ਨੇ ਇਹ ਫਾ
ਨਹੀਂ, ਜੇਕਰ ਅਸੀਂ ਮੌਕੇ ਤੇ ਨਾ ਆਉਂਦੇ ਤੁਸੀਂ ਤਾਂ ਸਾਨੂੰ ਇਹ ਫਾਰਮੂਲਾ ਨੁਸਖਾ ਦੇਣੀ ਨਹੀਂ ਸੀ। ਇਹ ਤਾਂ ਉਹ ਭਾਈ ਸਾਹਿਬ ਨੇ ਦੱਸਿਆ ਮੈਨੂੰ ਐਂ ਕਰਕੇ ਐਵੇਂ vaid ਜੀ ਨੇ ਦੱਸਿਆ ਸੀ, ਤੇ ਉਹ ਉਹ ਤੋਹਫੇ ਤੋਹਫੇ ਕਰਕੇ ਤਾਂ ਹੀ ਉਹ ਖਜੂਰਾਂ ਲੈ ਕੇ ਆਏ, ਜਿਹੜੀਆਂ ਖਜੂਰਾਂ ਤੁਸੀਂ ਦੱਸੀਆਂ।
ਦੇਖੋ, ਇੱਦਾਂ ਹੁੰਦਾ, ਬਹੁਤ ਸਾਰੇ ਫਾਰਮੂਲੇ ਨਾ ਦਿਮਾਗ ਦੇ ਵਿੱਚ ਚੱਲਦੇ ਰਹਿੰਦੇ ਨੇ ਤੇ ਉਹ ਵੀਰ ਆ ਗਿਆ, ਅਰਬ ਕੰਟਰੀ ਤੋਂ ਆਏ ਸੀ ਜਿਹੜੇ ਭਾਈ ਸਾਹਿਬ ਜਿਹੜੇ ਲੈ ਕੇ ਆਏ ਗਿਫਟ, ਇੱਕ ਤੇ ਉਹ ਆ ਗਏ, ਇੱਕ ਤੁਸੀਂ ਆ ਗਏ, ਸਬੱਬ ਬਣ ਗਿਆ। ਫਿਰ ਮੈਂ ਨਾਲੋਂ ਨਾਲ ਬੈਠੇ ਨੇ ਖਜੂਰਾਂ ਦੀ ਗਿਟਕਾ ਕੱਢ ਕੇ, ਫਾਰਮੂਲਾ ਸਾਡੇ ਬਜ਼ੁਰਗਾਂ ਦਾ ਸੀਗਾ, ਮੈਂ ਕਿਹਾ ਅੱਜ ਆਪਣੇ ਵੀਰਾਂ ਨੂੰ ਇਹੀ ਫਾਰਮੂਲਾ ਦੇਣਾ, ਰਤੀਲਾ ਫਾਰਮੂਲਾ, ਜਿਹੜਾ ਕਿ ਰਤੀਲੇ ਫਾਰਮੂਲੇ ਨੇ ਤੁਹਾਡਾ ਜਿਹੜਾ ਸਰੀਰ ਉਹਨੂੰ ਹਰਿਆ ਭਰਿਆ ਕਰ ਦੇਣਾ।
ਅੱਛਾ, ਕਿਹੜੇ ਲੋਕਾਂ ਨੂੰ ਇਹ ਜਿਹੜਾ ਨੁਸਖਾ ਫਾਰਮੂਲਾ ਤੁਹਾਡਾ ਕੰਮ ਆਏਗਾ?
ਦੇਖੋ ਜੀ, ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਜਿਹੜੇ ਟੀਨੇਜਰ ਬੱਚੇ ਨੇ ਜਿਨ੍ਹਾਂ ਨੇ ਜਵਾਨ ਹੋਣ ਤੋਂ ਪਹਿਲਾਂ ਹੀ ਆਪਣੀ ਜਵਾਨੀ ਹੱਥਾਂ ਨਾਲ ਆਪਣਾ ਸੱਤਿਆਨਾਸ਼ ਮਾਰ ਲਿਆ, ਸਭ ਤੋਂ ਜ਼ਿਆਦਾ ਉਹਨਾਂ ਦੇ ਫਾਰਮੂਲਾ ਕੰਮ ਆਉਣ ਵਾਲਾ। ਠੀਕ ਹੈ ਜੀ। ਦੂਜੇ ਨੰਬਰ 'ਤੇ ਕਿਹੜੇ ਨੇ ਜੀ, ਜਿਹੜੇ ਕਿ ਆਪਣਾ ਕੈਰੀਅਰ ਸੈੱਟ ਕਰਨ ਦੇ ਚੱਕਰ ਦੇ ਵਿੱਚ ਲੌਂਗ ਟਾਈਮ ਤੱਕ ਮੈਰਿਜ ਨਹੀਂ ਕਰਾਉਂਦੇ, ਜਿਹੜੇ ਕਹਿੰਦੇ ਜੀ ਅਸੀਂ ਪਹਿਲਾਂ ਕੈਰੀਅਰ ਸੈੱਟ, ਜਿਹਨੂੰ ਆਪਾਂ ਕੈਰੀਅਰ ਓਰੀਐਂਟਡ ਕਹਿ ਦਿੰਦੇ ਹਾਂ, ਜਿਨ੍ਹਾਂ ਦੀ ਉਮਰ ਪੈਂਤੀ ਸਾਲ ਤੋਂ ਲੈ ਕੇ ਚਾਲੀ ਸਾਲ ਦੇ ਏਜ ਗਰੁੱਪ 'ਤੇ ਜਾ ਕੇ ਕਹਿੰਦੇ ਜੀ ਆਪਾਂ ਹੁਣ ਵਿਆਹ ਕਰਾਉਣਾ। ਉਹਨਾਂ ਦੇ ਕੀ ਹੁੰਦਾ, ਉਦੋਂ ਤੱਕ ਜੋ ਵੀ ਹੁੰਦਾ ਆਪਣਾ, ਤੁਹਾਨੂੰ ਪਤਾ ਵੀ ਇੱਥੇ ਆਪਣੇ ਐਜੂਕੇਸ਼ਨ ਨਹੀਂ ਹੈਗੀ ਇੱਦਾਂ ਦੀ, ਉਦੋਂ ਤੱਕ ਉਹ ਆਪਣਾ ਸੱਤਿਆਨਾਸ਼ ਆਪ ਹੀ ਆਪਣੇ ਹੱਥਾਂ ਨਾਲ ਮਾਰ ਚੁੱਕੇ ਹੁੰਦੇ ਨੇ ਕਾਫੀ ਹੱਦ ਤੱਕ। ਠੀਕ ਹੈ, ਉਹਨਾਂ ਦਾ ਜਿਹੜਾ ਸਪਰਮ ਕਾਊਂਟ ਹੈ ਉਹ ਵੀ ਘੱਟ ਜਾਂਦਾ ਕਾਫੀ, ਇਰੈਕਸ਼ਨ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਹਾਰਡਨੈਸ ਨਹੀਂ ਆਉਂਦੀ। ਦੂਜੇ ਨੰਬਰ 'ਤੇ ਜਿਹੜਾ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਾ, ਜਿਹਨੂੰ ਆਪਾਂ ਕਹਿ ਲਈਦਾ ਅਰਲੀ ਡਿਸਚਾਰਜ ਜਾਂ ਕੁਛ ਵੀ ਨਾਮ ਲੈ ਲਓ ਉਹਦਾ, ਉਹਨਾਂ ਨੂੰ ਇਹ ਚੀਜ਼ ਬਹੁਤ ਫਾਰਮੂਲਾ ਕੰਮ ਆਉਂਦਾ। ਤੀਜਾ ਤੇ ਮੇਨ ਜਿਹੜਾ ਇੰਪੋਰਟੈਂਟ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਇਸ ਵੇਲੇ ਜਿੱਥੇ ਥਾਂ ਥਾਂ 'ਤੇ ਟੈਸਟ ਟਿਊਬ ਬੇਬੀ ਸੈਂਟਰ ਖੁੱਲ੍ਹੇ ਹੋਏ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਵੀ low sperm count, low sperm count ਵਾਲਿਆਂ ਦੇ ਬਹੁਤ ਕੰਮ ਆਏਗਾ। ਹੁਣ ਆਹ ਤਿੰਨ ਜਿਹੜੇ ਹੈਗੇ ਨੇ, ਇਹ ਜਿਹੜੀ ਤੁਹਾਨੂੰ ਮੈਂ ਕੈਟੇਗਰੀਜ਼ ਦੱਸਤੀਆਂ ਤਿੰਨ, ਇਹ ਤਿੰਨਾਂ ਦੇ ਤੇ ਬਹੁਤ ਬੇਹੱਦ ਕੰਮ ਆਏਗਾ। ਜਿਹੜੇ ਇੱਕ ਵੱਡੀ ਉਮਰ ਦੇ ਬੰਦੇ ਨੇ, ਜਿਨ੍ਹਾਂ ਨੇ ਕਿਹਾ ਵੀ ਜੀ ਸਾਨੂੰ ਪਰਿਵਾਰ ਦਾ ਜਿਹੜਾ ਸੁੱਖ ਲੈਣ ਦਾ ਟਾਈਮ ਹੁਣ ਮਿਲਿਆ, ਅੱਗੇ ਸਾਡੇ ਕੋਲ ਰਿਸਪੋਂਸੀਬਿਲਟੀਜ਼ ਬੜੀਆਂ ਸੀ, ਬੱਚੇ ਛੋਟੇ ਸੀ, ਕਾਰੋਬਾਰ ਸੈੱਟ ਨਹੀਂ ਸੀ, ਫਾਈਨੈਂਸ਼ੀਅਲ ਦਿੱਕਤਾਂ ਸੀਗੀਆਂ, ਪਰ ਅੱਜ ਆਪਾਂ ਪੰਜਾਹ ਸਾਲ ਦੀ ਉਮਰ 'ਚ ਆ ਕੇ ਪੂਰੇ ਸੈੱਟ ਆ। ਹੁਣ ਹੁਣ ਅਸੀਂ ਨਜ਼ਾਰੇ ਲੈਣ ਦੇ ਕਾਬਲ ਹੋਏ ਹਾਂ ਅਤੇ ਨਜ਼ਾਰੇ ਸਾਡੇ ਹੱਥੋਂ ਨਿਕਲ ਗਏ।
ਅੱਛਾ,
ਹੁਣ ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਣ ਲੱਗਾ, ਤੁਸੀਂ ਦੁਬਈ ਵਿਜ਼ਿਟ ਕਰਕੇ ਆਏ ਹੋ, ਹੋਰ ਵੀ ਅਰਬ ਕੰਟਰੀ ਤੁਸੀਂ ਗਏ ਹੋ। ਅਰਬ ਕੰਟਰੀ 'ਚ ਕੀ ਹੁੰਦਾ, ਪੰਜਾਹ ਸਾਲ ਦਾ ਅਰਬੀ ਹੁੰਦਾ ਸਾਡਾ ਭਰਾ, ਪੰਜਾਹ ਸਾਲ ਦਾ ਅਰਬੀ ਨਵਾਂ ਵਿਆਹ ਕਰਾ ਲੈਂਦਾ, ਤਿੰਨ ਚਾਰ ਜਵਾਕ ਉਹ 'ਚ ਹੋ ਜਾਂਦੇ ਨੇ। ਉਹ ਜਦੋਂ ਹੋਰ ਵੱਡਾ ਹੋ ਜਾਂਦਾ, ਸੱਠਾਂ ਪੈਂਹਠਾਂ 'ਤੇ ਪਹੁੰਚ ਜਾਂਦਾ, ਉਹ ਇੱਕ ਹੋਰ ਵਿਆਹ ਕਰਾ ਲੈਂਦਾ, ਤਿੰਨ ਚਾਰ ਜਵਾਕ ਉਹ 'ਚ ਹੋ ਜਾਂਦੇ ਨੇ। ਉਹ ਕਿੱਦਾਂ ਹੋ ਜਾਂਦੇ ਨੇ? ਉਹ ਨੈੱਟ ਤੋਂ ਤਾਂ ਨਹੀਂ ਡਾਊਨਲੋਡ ਕਰਦਾ, ਗੂਗਲ ਤੋਂ ਤਾਂ ਨਹੀਂ ਡਾਊਨਲੋਡ ਹੁੰਦੇ ਜਵਾਕ, ਤਾਂ ਨਹੀਂ ਨਾ ਆਉਂਦੇ ਗੂਗਲ ਤੋਂ ਅੱਜ ਕੱਲ੍ਹ। ਸੋ ਕਹਿਣ ਦਾ ਭਾਵ ਇਹ ਵੇ ਕਿ ਉਹ ਇੰਨੀ ਤਾਕਤ, ਇੰਨੀ ਐਨਰਜੀ ਉਹਨਾਂ ਦੇ ਅੰਦਰ ਕਿੱਥੋਂ ਆਉਂਦੀ ਹੈ?
ਕਿੱਥੋਂ ਆਉਂਦੀ ਹੈ ਜੀ?
ਇਹਨਾਂ ਦੇ ਵਿੱਚੋਂ ਆਉਂਦੀ ਹੈ ਜੀ, ਇਹਨਾਂ 'ਚ।
ਗਿਟਕਾਂ ਚੋਂ? ਮੈਨੂੰ ਲੱਗਿਆ ਸੀ ਵੀ ਤੁਸੀਂ ਖਜੂਰ ਵਾਲੀ ਕੌਲੀ ਚੱਕੋਗੇ।
ਨਹੀਂ ਨਹੀਂ ਨਹੀਂ, ਇਹਨਾਂ ਦੇ ਵਿੱਚੋਂ। ਦੁਬਈ ਦੇ ਵਿੱਚ ਤੁਸੀਂ ਕੋਈ ਵੀ ਮੇਰੇ ਵੀਰ ਜਿਹੜੇ ਰਹਿੰਦੇ ਨੇ, ਉਹ ਥੱਲੇ ਕਮੈਂਟ ਕਰਕੇ ਵੀ ਆਪਾਂ ਨੂੰ ਦੱਸਣਗੇ। ਜਿੱਦਾਂ ਸਾਡੇ ਘਰਾਂ ਦੇ ਵਿੱਚ, ਪੰਜਾਬੀਆਂ ਦੇ ਘਰਾਂ ਦੇ ਵਿੱਚ ਆਟਾ ਕਾਮਨਲੀ ਪਾਇਆ ਜਾਂਦਾ, ਆਟਾ, ਦਾਲ, this and that, ਜਿਹੜੀ ਆਪਣਾ ਗਰੋਸਰੀ ਦੀਆਂ ਆਈਟਮਾਂ ਜਿੰਨੀਆਂ ਵੀ ਹੈਗੀਆਂ, ਇੱਦਾਂ ਹੀ ਦੁਬਈ ਦੇ ਵਿੱਚ ਹਰ ਇੱਕ ਅਰਬੀ ਦੇ ਘਰ ਦੇ ਵਿੱਚ ਜਿਹੜੀ ਖਜੂਰਾਂ ਦਾ ਪਾਊਡਰ ਆਮ ਮਿਲਦਾ,
ਖੰਜੂਰਾਂ ਦਾ ਪਾਊਡਰ।
ਖਜੂਰਾਂ ਦੀ ਗਿਟਕਾਂ ਦਾ ਪਾਊਡਰ, ਗਿਟਕਾਂ ਦੇ ਪਾਊਡਰ ਦੀ ਮੈਂ ਜ਼ਿਕਰ ਕਰ।
ਅੱਛਾ, ਇਹਦਾ ਤੁਸੀਂ ਪਾਊਡਰ ਬਣਾਉਣਾ?
ਬਿਲਕੁਲ ਜੀ ਬਿਲਕੁਲ, ਇਹਦਾ ਬਿਲਕੁਲ ਜੀ ਬਿਲਕੁਲ,
ਐਂ ਤੁਸੀਂ ਰੇਗਿਸਤਾਨੀ ਫਾਰਮੂਲਾ ਕਹਿ ਰਹੇ ਸੀ ਤਾਂ ਉਹ ਉਹਦੇ ਵਰਗਾ, ਰਮਲ ਵਰਗਾ, ਰੇਤ ਵਰਗਾ ਹੋ ਜਾਂਦਾ।
ਬਿਲਕੁਲ ਜੀ ਬਿਲਕੁਲ।
ਵੈਜ ਫਿਰ ਇਹ ਜਿਹੜਾ ਤੁਹਾਡਾ ਰੇਗਿਸਤਾਨੀ ਨੁਸਖਾ ਹੈਗਾ, ਰੇਗਿਸਤਾਨੀ ਫਾਰਮੂਲਾ ਹੈਗਾ, ਤੁਸੀਂ ਕਹਿ ਰਹੇ ਹੋ ਵੀ ਜਿਸ ਤਰੀਕੇ ਨਾਲ ਰੇਤੇ ਦੇ ਵਿੱਚ ਖੰਜੂਰ ਦਾ ਮਿੱਠਾ ਦਰਖਤ ਉੱਗ ਖੜਦਾ, ਇਸੇ ਤਰੀਕੇ ਨਾਲ ਥੋੜੀ ਜਿਹੜੀ ਗ੍ਰਸਤੀ ਲਾਈਫ ਹੈਗੀ ਆ ਉਹ ਸਵੀਟ ਹੋ ਜਾਏਗੀ, ਮਿੱਠੀ ਹੋ ਜਾਏਗੀ, ਤੁਹਾਨੂੰ ਜ਼ਿੰਦਗੀ ਨਾਲ ਮੁੜ ਤੋਂ ਪਿਆਰ ਹੋ ਜਾਏਗਾ, ਜਿਹੜਾ ਨੀਰਸ ਹੋ ਕੇ ਬੈਠੇ ਨੇ ਕਿ ਸਾਡੇ ਤਾਂ ਅੱਲੇ ਪੱਲੇ ਕੁਝ ਹੈ ਹੀ ਨਹੀਂ ਜੀ ਹੁਣ। ਤੇ ਫਿਰ ਇਹ ਨੁਸਖਾ ਫਾਰਮੂਲਾ, ਰੇਗਿਸਤਾਨੀ ਫਾਰਮੂਲਾ, ਰਤੀਲਾ ਫਾਰਮੂਲਾ ਬਣਾਉਣਾ ਕਿਵੇਂ ਹੈ ਜੀ?
ਦੇਖੋ ਜੀ, ਫਾਰਮੂਲਾ ਬਣਾਉਣ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਇੱਥੇ ਵੀ ਜਿੰਨੇ ਵੀ ਅਸੀਂ ਫਾਰਮੂਲੇ ਇੱਥੇ ਬਣਾਉਂਦੇ ਹਾਂ ਜਾਂ ਤੁਹਾਨੂੰ ਫਾਇਦਾ ਵੀ ਹੁੰਦਾ ਸਾਰਿਆਂ ਨੂੰ, ਇਹ ਫਾਰਮੂਲੇ ਸਾਰੇ ਆਪਾਂ ਐਜੂਕੇਸ਼ਨਲ ਪਰਪਸ 'ਤੇ ਬਣਾਉਂਦੇ ਹਾਂ, ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਲਈ ਬਣਾਉਂਦੇ ਹਾਂ, ਤੁਹਾਨੂੰ ਅਖੌਤੀ ਵੈਦਾਂ ਤੋਂ ਠੱਗੀ ਤੋਂ ਬਚਾਉਣ ਲਈ ਬਣਾਉਂਦੇ ਹਾਂ। ਸੋ ਕਿਸੇ ਵੀ ਫਾਰਮੂਲੇ ਨੂੰ ਯੂਜ਼ ਕਰਨ ਤੋਂ ਪਹਿਲਾਂ ਕਿਸੇ ਵੀ ਐਕਸਪਰਟ ਦੀ, ਕਿਸੇ ਡਾਕਟਰ ਦੀ, vaid ਦੀ, ਸੀਨੀਅਰ ਦੀ ਅੰਡਰ ਕੇਅਰ ਦੇ ਹੇਠਾਂ ਹੀ ਉਹਨਾਂ ਦੀ ਸਲਾਹ ਮਸ਼ਵਰੇ ਕਰਕੇ ਉਹਦੇ ਤੋਂ ਬਾਅਦ ਹੀ ਤੁਸੀਂ ਇਹਨੂੰ ਯੂਜ਼ ਕਰਨਾ। ਆਪਣੀ ਮਰਜ਼ੀ ਨਾਲ ਕੋਈ ਫਾਰਮੂਲਾ ਨਹੀਂ ਯੂਜ਼ ਕਰਨਾ। ਅਸੀਂ ਤੁਹਾਡੀ ਇਨਫੋਰਮੇਸ਼ਨ ਵਧਾਉਣ ਲਈ ਇਹ ਤੁਹਾਨੂੰ ਫਾਰਮੂਲੇ ਦਿੰਦੇ ਹਾਂ। ਸੋ ਮੇਰੇ ਨਾਲ ਕੋਈ ਵੀ ਫਾਰਮੂਲੇ ਬਾਰੇ ਸਲਾਹ ਕਰਨ ਲਈ ਮੈਂ ਅਵੇਲੇਬਲ ਆ ਤੁਹਾਡੇ ਨਾਲ, ਬਿਲਕੁਲ ਫ੍ਰੀ ਆਫ ਕਾਸਟ ਤੁਹਾਨੂੰ ਸਲਾਹ ਦੇਵਾਂਗਾ। ਮੈਂ jalandhar prime tower hotel president ਦੇ ਪਿੱਛੇ ਮਿਲਾਂਗਾ ਤੁਹਾਨੂੰ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਮਿਲਾਂਗਾ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮਿਲਾਂਗਾ। ਮੇਰਾ ਫੋਨ ਨੰਬਰ ਥੱਲੇ ਹੈਗਾ, ਤੁਸੀਂ ਉਹਨਾਂ ਫੋਨ 'ਤੇ ਮੇਰੇ ਨਾਲ ਅਪੁਆਇੰਟਮੈਂਟ ਬਣਾ ਸਕਦੇ ਹੋ। ਸੋ ਅੱਜ ਦਾ ਫਾਰਮੂਲਾ ਆਪਾਂ ਇੱਥੇ ਸ਼ੁਰੂ ਕਰਦੇ ਹਾਂ। ਫਾਰਮੂਲਾ ਬਣਾਉਣਾ ਬਹੁਤ ਬੇਹੱਦ ਆਸਾਨ ਹੈ ਅਤੇ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਗਿਟਕਾਂ ਤੋਂ ਸ਼ੁਰੂ ਕਰਾਂਗੇ।
ਅੱਛਾ ਡਾਕਟਰ ਸਾਹਿਬ, ਜਿਹੜਾ ਉਹ ਕਹਿ ਰਹੇ ਸੀ ਕਿ ਮੈਨੂੰ ਸਾਹ ਚੜ੍ਹਨਾ ਬੰਦ ਹੋ ਗਿਆ, ਮੈਨੂੰ ਹਾਰਟ ਦੀ ਥੋੜ੍ਹੀ ਬਹੁਤ ਦਿੱਕਤ ਪਰੇਸ਼ਾਨੀ ਸੀ, ਉਹ ਵੀ ਇਹਨੇ ਬਹੁਤ ਹੱਦ ਤੱਕ ਕਵਰ ਕਰ ਲਈ, ਉਹ ਕੀ ਗੱਲ ਦੱਸ ਰਹੇ ਸੀ ਤੁਹਾਨੂੰ?
ਦੇਖੋ, ਇਹ ਇੱਦਾਂ ਹੁੰਦਾ ਸਰ, ਇਹਦੇ ਵਿੱਚ ਜਿਹੜੀ ਹਾਰਟ ਦੀ ਗੱਲ ਤੁਸੀਂ ਕਰਤੀ ਨਾ, ਬੜੀ ਵਧੀਆ ਗੱਲ ਕਰਤੀ। ਹਾਰਟ ਜਿਹੜਾ ਨਾ ਉਹ ਵੀ ਇੱਕ ਮਸਲ ਹੈ। ਜਦੋਂ ਵੀ ਮਸਲ ਕੋਈ ਵੀ ਵੀਕ ਹੁੰਦਾ, ਉਹਦੇ ਅੰਦਰ ਉਹਨੂੰ ਸਟਰੈਂਥ ਅਪ ਕਰਨ ਲਈ ਜਿਹੜੀ ਇਹ ਚੀਜ਼ ਹੈ, ਇਹ ਬਹੁਤ ਸ਼ਾਨਦਾਰ ਅਸਰ ਕਰਦੀ ਹੈ।
ਅਜਵਾ ਖਜੂਰ ਦੀ ਗਿਟਕ।
ਹਾਂ, ਇੱਕ ਤੁਹਾਨੂੰ ਹੋਰ ਗੱਲ ਦੱਸਣ ਲੱਗਾ, ਬੜੀ ਇੰਪੋਰਟੈਂਟ ਹੈ। ਜਿਹੜੇ ਮੇਰੇ ਆਹੀ ਫਾਰਮੂਲੇ ਨੂੰ ਯੂਜ਼ ਕਰਕੇ ਜਿਹੜੇ ਮੇਰੇ ਪੇਸ਼ੈਂਟਾਂ ਨੇ ਮੈਨੂੰ ਐਡਰੈਸ ਕੀਤੀ ਇੱਕ ਗੱਲ, ਕਹਿੰਦੇ ਕਿ ਜੋ ਵੀ ਫਾਇਦਾ ਹੋਇਆ ਪਰਫੋਰਮੈਂਸ ਦੇ ਵਿੱਚ, ਇਰੈਕਸ਼ਨ ਦੇ ਵਿੱਚ ਫਾਇਦਾ ਹੋਇਆ, ਟਾਈਮਿੰਗ ਦੇ ਵਿੱਚ ਫਾਇਦਾ ਹੋਇਆ, ਕਹਿੰਦੇ ਜਦੋਂ ਅਸੀਂ ਆਪਣੇ ਵਾਈਫ ਦੇ ਨਾਲ ਇਕੱਠੇ ਹੁੰਦੇ ਹਾਂ, ਪਾਰਟਨਰ ਨਾਲ ਇਕੱਠੇ ਹੁੰਦੇ ਹਾਂ, ਤਾਂ ਸਾਨੂੰ ਸਾਹ ਚੜ੍ਹ ਜਾਂਦਾ ਸੀ ਬਹੁਤ ਜ਼ਿਆਦਾ, ਸਾਨੂੰ ਇਹ ਗੱਲ ਦੀ ਘਬਰਾਹਟ ਹੁੰਦੀ ਸੀ ਵੀ ਕਿਤੇ ਕੋਈ ਹੋਰ ਨਾ ਨੁਕਸ ਪੈ ਜੇ, ਅਤੇ ਉਹ ਕਹਿੰਦਾ ਸਾਹ ਚੜ੍ਹਨਾ ਵੀ ਬੰਦ ਹੋ ਗਿਆ।
ਅੱਛਾ, ਇਹ ਗਿਟਕਾਂ ਨਾਲ?
ਬਿਲਕੁਲ ਜੀ ਬਿਲਕੁਲ, ਗਿਟਕਾਂ ਨਾਲ ਨਹੀਂ, ਨਹੀਂ ਨਹੀਂ ਐ ਨਹੀਂ ਖਾਣੀਆਂ ਜੀ, ਉਹੀ ਤਾਂ ਤੁਹਾਨੂੰ ਦੱਸਣ ਜਾ ਰਹੇ ਹਾਂ।
ਗਿਟਕਾਂ ਐਂ ਖਾ ਲੈਣੀਆਂ ਨੇ ਜੀ?
ਇਹ ਫਾਰਮੂਲਾ ਬਣਾਉਣਾ ਵੀ ਬਹੁਤ ਬੇਹੱਦ ਆਸਾਨ ਹੈ ਅਤੇ ਇਹਦਾ ਜਿਹੜਾ ਅਸਰ ਹੈ ਉਹ ਵੀ ਬਹੁਤ ਸ਼ਾਨਦਾਰ ਹੈ।
ਅੱਛਾ ਅੱਛਾ, ਮੈਨੂੰ ਲੱਗਿਆ ਕਿ ਤੁਸੀਂ ਇਹ ਕਹੋਗੇ ਖਜੂਰਾਂ ਦੇ ਨਾਲ ਨਾਲ ਗਿਟਕ ਵੀ ਹੌਲੀ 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 ਕਰਕੇ ਚੂਸ ਲਓ, ਜਿਸ ਤਰੀਕੇ ਨਾਲ ਅਸੀਂ ਜਾਮੁਣ ਦੀ ਗਿਟਕ ਖਾ ਲੈਂਦੇ ਹਾਂ।
ਨਹੀਂ ਜੀ ਨਹੀਂ, ਇੱਦਾਂ ਨਹੀਂ ਹੈਗਾ ਜੀ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਇਹਨੂੰ ਜਿਹੜੀ ਪਾਣੀ ਦੇ ਵਿੱਚ ਗਿਟਕਾਂ ਨੂੰ ਡੁਬੋਣਾ, ਇਹ ਤੁਸੀਂ ਰਾਤੀ ਡੁਬੋ ਦੇਣਾ, ਸਵੇਰ ਤੱਕ ਜਿਹੜੀਆਂ ਗਿਟਕਾਂ ਬਿਲਕੁਲ ਸਾਫ਼ ਵੀ ਹੋ ਜਾਣੀਆਂ, ਨਰਮ ਵੀ ਹੋ ਜਾਣੀਆਂ, ਇਹ ਆਪਣੇ ਯੂਜ਼ ਕਰਨ ਦੇ ਬਿਲਕੁਲ ਕਾਬਲ ਹੋ ਜਾਣੀਆਂ।
ਪਾਣੀ ਇਹਦੇ ਵਿੱਚੋਂ ਕੱਢ ਦੇਣਾ ਹੈ ਜੀ।
ਸੋ ਤੁਸੀਂ ਦੇਖੋ ਜਿਹੜਾ ਰੇਗਿਸਤਾਨੀ ਫਾਰਮੂਲਾ, ਰੇਗਿਸਤਾਨੀ ਨੁਸਖਾ ਹੈਗਾ, vaid ਗੋਰਿਆਂ ਦੇ vaid ਹਰਸ਼ਵੀਰ ਜਿਹੜਾ ਬਣਾਉਣ ਲੱਗੇ ਨੇ। ਪਰ ਮੇਰੀ ਚੇਤਾਵਨੀ, ਮੇਰੀ ਜਿਹੜੀ ਤੁਹਾਨੂੰ ਮਸ਼ਵਰਾ, ਮੇਰੀ ਰਾਏ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਬਣਾਉਣ ਤੋਂ ਪਹਿਲਾਂ ਤੁਸੀਂ ਇੱਕ ਚੰਗੇ vaid ਹਕੀਮ ਡਾਕਟਰ ਦੀ ਅੰਡਰ ਕੇਅਰ ਜ਼ਰੂਰ ਲੈਣੀ ਹੈ, ਕਿਉਂਕਿ ਬਹੁਤ ਵਾਰ ਜਿਹੜਾ ਫਾਇਦੇ ਖਾਤਰ ਬਣਾਇਆ ਗਿਆ ਨੁਸਖਾ, ਕੋਈ ਵੀ ਚੀਜ਼ ਇੱਧਰ ਉੱਧਰ ਹੋ ਜਾਂਦੀ ਹੈ ਤਾਂ ਉਹ ਤੁਹਾਨੂੰ ਨੁਕਸਾਨ ਕਰ ਸਕਦਾ ਜੀ। ਅਸੀਂ ਪਾਣੀ ਕੱਢ ਲਿਆ ਜੀ ਇਹਦੇ ਵਿੱਚੋਂ।
ਹਾਂਜੀ, ਇਹ ਪਾਣੀ ਕੱਢ ਲਿਆ ਜੀ। ਪਾਣੀ ਕੱਢ ਕੇ ਤੇ ਇਹਨੂੰ ਡਰਾਈ ਕਰਨਾ ਪਹਿਲਾਂ। ਇਹਨੂੰ ਲੈ ਕੇ ਤੁਸੀਂ ਇਹਨੂੰ ਡਰਾਈ ਕਰ ਸਕਦੇ ਹੋ ਚੰਗੀ ਤਰ੍ਹਾਂ।
ਇਸੇ ਤਰੀਕੇ ਨਾਲ ਬਸ ਪੇਪਰ ਤੇ ਲੈ ਕੇ ਜਿਹੜਾ ਦਾ ਮਤਲਬ ਪਾਣੀ ਬਾਹਰਲੇ ਪਾਸੇ ਹੈ ਇਹਨੂੰ ਸੁਕਾ ਲਈਏ।
ਹਾਂ, ਪਾਣੀ ਨੂੰ ਪਾਣੀ ਨੂੰ ਸੁਕਾ ਲੈਣਾ।
ਵੈਸੇ ਵੀ ਸੁਕਾ ਸਕਦੇ ਹਾਂ ਜੀ ਇਹਨੂੰ।
ਹਾਂ, ਵੈਸੇ ਵੀ ਸੁਕਾ ਸਕਦੇ ਹਾਂ, ਧੁੱਪ 'ਚ ਰੱਖ ਕੇ ਸੁਕਾ ਲਓ। ਡਰਾਈ ਕਰਾਂਗੇ ਨਾ ਤੇ ਫਿਰ ਇਹਨਾਂ ਦਾ ਅਸਰ ਜਿਹੜਾ ਨਾ ਉਹ ਹੋਰ ਜ਼ਿਆਦਾ ਵਧੀਆ ਹੋ ਜਾਏਗਾ, ਜਿਹੜਾ ਸਾਡਾ ਪਾਊਡਰ ਹੈ ਉਹ ਹੋਰ ਵਧੀਆ ਬਣੇਗਾ।
ਹੂੰ ਹੂੰ। ਅੱਛਾ, ਪਾਊਡਰ ਕਿਵੇਂ ਬਣੇਗਾ ਜੀ ਇਹਦਾ?
ਹੂੰ ਪਾਊਡਰ ਬਣੇਗਾ ਜੀ, ਤੁਹਾਡੇ ਸਾਹਮਣੇ ਬਣੇਗਾ। ਇਹਨੂੰ ਪਹਿਲਾਂ ਤੁਸੀਂ ਜੇ ਤੁਹਾਡੇ ਕੋਲ ਉਹ ਹੈਗਾ ਆਪਣਾ ਮਾਮ ਦਸਤਾ ਹੈਗਾ ਤਾਂ ਤੁਸੀਂ ਮਾਮ ਦਸਤੇ ਨਾਲ ਵੀ ਇਹਨੂੰ ਕੁੱਟ ਕੇ ਪਹਿਲਾਂ ਨਰਮ ਕਰ ਸਕਦੇ ਹੋ, ਪਰ ਆਪਾਂ ਇਹਨੂੰ ਓਵਰ ਦਾ ਨਾਈਟ ਡਿਪ ਕੀਤਾ ਹੋਇਆ ਸੀਗਾ, ਉਹਦੇ ਕਰਕੇ ਡਿਪ ਕਰਨ ਦੇ ਕਰਕੇ ਇਹ ਜਿਹੜਾ ਇਹ ਹੋ ਗਿਆ ਜੀ।
ਅੱਛਾ ਜੀ। ਜਿਵੇਂ ਖਜੂਰ ਦੀਆਂ ਜਿਹੜੀਆਂ ਗਿਟਕਾਂ ਹੈਗੀਆਂ ਨੇ ਉਹਦਾ ਨੁਸਖਾ, ਰੇਤੀਲਿਆ ਨੁਸਖਾ ਜਿਹੜਾ ਉਹਦਾ ਬਣ ਰਿਹਾ ਹੈ, ਤੇ ਫਿਰ ਸੌਂਫ ਦੀ ਕੀ ਜ਼ਰੂਰਤ ਹੈ, ਮਿਸਰੀ ਦੀ ਕੀ ਜ਼ਰੂਰਤ ਹੈ ਜੀ?
ਦੇ ਵਿੱਚ ਮਿਸ਼ਰੀ ਪਾਣੀ ਹੈ, ਉਹਨੂੰ ਬੈਲੈਂਸ ਕਰਨ ਲਈ ਹੈਗੀ ਹੈ ਸੌਂਫ ਦੀ ਇਹ ਲੋੜ ਪੈਣੀ ਪੈਣੀ ਹੈ ਜੀ ਨਾਲ। ਇਹ ਹਰ ਚੀਜ਼ ਦਾ ਕੋਈ ਪਰਪਸ ਹੁੰਦਾ ਤਾਂ ਆਪਾਂ ਉਹਨੂੰ ਯੂਜ਼ ਕਰੀਦਾ, ਜਾਂ ਫਿਰ ਤੁਸੀਂ ਇਹਨੂੰ ਪੈਨ ਦੇ ਵਿੱਚ ਲੈ ਕੇ ਜਿੱਦਾਂ ਆਪਾਂ ਉਹਨੂੰ ਕਹੀਦਾ ਵੀ ਰੋਸਟ ਕਰੀਦਾ, ਰੋਸਟ ਵੀ ਕਰ ਸਕਦੇ ਹੋ।
ਹੂੰ ਹੂੰ। ਅੱਛਾ ਅੱਛਾ
ਜੇ ਰੋਸਟ ਕਰ ਲੋਗੇ ਤਾਂ ਵੀ ਇਹਦੀ ਕੋਈ ਤਾਕਤ ਦੇ ਵਿੱਚ ਫਰਕ ਨਹੀਂ ਪਏਗਾ। ਲਓ ਜੀ, ਮੈਂ ਫਰੂਕੀ ਸਾਹਿਬ ਕਰ ਰਿਹਾ ਗ੍ਰਾਈਂਡ ਹੁਣ।
ਜੀ। ਲੋ ਜਿਹੜਾ ਖੰਜੂਰਾਂ ਦੀਆਂ ਗਿਟਕਾਂ ਸਨ ਉਹਨਾਂ ਨੂੰ ਬਿਲਕੁਲ ਪੀਸ ਕੇ ਬਾਰੀਕ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅੱਛਾ, ਇਹ ਬਰੀਕ ਹੋ ਗਿਆ ਜੀ ਬਿਲਕੁਲ। ਹੁਣ ਇਹਦੇ ਵਿੱਚ ਹੋਰ ਕੀ ਕਰਨਾ ਜੀ?
ਹਾਂਜੀ ਹਾਂਜੀ, ਇਹਨੂੰ ਫਰੂਕੀ ਸਾਹਿਬ ਅਜੇ ਹੋਰ ਵੀ ਜ਼ਿਆਦਾ ਬਰੀਕ ਕਰ ਸਕਦੇ ਸੀ ਆਪਾਂ, ਪਰ ਸਮੇਂ ਦੀ ਕਮੀ ਹੋਣ ਕਰਕੇ ਵੀਡੀਓ ਜ਼ਿਆਦਾ ਲੰਬਾ ਨਾ ਹੋਏ। ਇਹਨੂੰ ਬਿਲਕੁਲ ਆਟੇ ਵਾਂਗੂ ਬਣਾ ਲੈਣਾ ਤੇ ਇਹਦੇ ਵਿੱਚ ਬਿਲਕੁਲ ਨਾ ਮਾਤਰ ਜਿਹਾ ਤੁਸੀਂ ਦੇ ਲਓ ਚਮਚੇ ਦਾ ਚੌਥਾ ਹਿੱਸਾ ਸੌਂਫ ਵਿੱਚ ਐਡ ਕਰਨੀ ਹੈ।
ਜੀ ਜੀ ਜੀ। ਠੀਕ ਹੈ, ਠੀਕ ਹੈ। ਹੂੰ ਹੂੰ
ਤੇ ਸੌਂਫ ਵਿੱਚ ਐਡ ਕਰਨ ਤੋਂ ਬਾਅਦ ਜੇ ਤੁਸੀਂ ਮਿਸ਼ਰੀ ਵਿੱਚ ਐਡ ਕਰਨੀ ਚਾਹੁੰਦੇ ਹੋ ਤੇ ਕਰ ਸਕਦੇ ਹੋ, ਜੇ ਨਹੀਂ ਐਡ ਕਰਨੀ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਹੈ।
ਹੂੰ। ਠੀਕ ਹੈ
ਇੱਕ ਚੰਗਾ ਫਲੇਵਰ ਦੇਗੀ, ਪਲੱਸ ਇਹਦਾ ਥੋੜ੍ਹਾ ਬਹੁਤਾ ਫਾਇਦਾ ਵੀ ਹੁੰਦਾ ਮਿਸ਼ਰੀ ਐਡ ਕਰਨ ਦਾ।
ਜੀ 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 ਜੀ। ਲਓ ਤੁਸੀਂ ਦੇਖੋ ਖੰਜੂਰਾਂ ਦਾ ਬਰੀਕ ਪਾਊਡਰ ਬਣਾ ਲਿਆ ਗਿਆ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜਾ ਹੈ ਇਹਨੂੰ ਆਟੇ ਵਾਂਗੂ ਬਰੀਕ ਕਰਨਾ।
ਦੇਖੋ ਫਰੂਕੀ ਸਾਹਿਬ, ਹੁਣ ਸਾਡਾ ਜਿਹੜਾ ਸਮਾਨ ਹੈ, ਜਿਹੜਾ ਰਤੀਲਾ ਫਾਰਮੂਲਾ ਬਿਲਕੁਲ ਬਣ ਕੇ ਰੈਡੀ ਹੈ ਜੀ।
ਹੂੰ। ਇਹ ਤਾਂ ਬਿਲਕੁਲ ਰੇਤ ਵਾਂਗੂ ਹੀ ਹੋ ਗਿਆ ਜੀ, ਇਸ ਲਈ ਰਤੀਲਾ ਕਹਿ ਰਹੇ ਸੀ ਤੁਸੀਂ।
ਹਾਂਜੀ ਹਾਂਜੀ, ਰਤੀਲਾ ਰਤੀਲਾ ਜੀ, ਆਹ ਦੇਖੋ, ਆਹ ਦੇਖੋ ਜੀ, ਬਿਲਕੁਲ ਜਿੱਦਾਂ ਤੁਹਾਨੂੰ ਕਿਹਾ ਸੀਗਾ ਜਮਾਂ ਹੀ ਰੇਤ ਵਰਗਾ।
ਜੀ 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 ਜੀ। ਹੂੰ।
ਤਾਂ ਫ੍ਰੈਗਨੈਂਸ ਵੀ ਬੜੀ ਸੋਹਣੀ ਆਉਣ ਲੱਗ ਗਈ ਜੀ ਵਿੱਚੋਂ ਡਾਕਟਰ ਸਾਹਿਬ।
ਮੈਂ ਕਿਹਾ ਦੇਖੋ, ਤੁਹਾਨੂੰ ਜਿਹੜੀ ਗੱਲ ਕਹੀ ਸੀ,
ਹੂੰ
ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਇੱਕ ਵਾਰੀ ਰਤੀਲਾ ਫਾਰਮੂਲਾ ਮਾੜਾ ਜਿਹਾ ਦਿਖਾਇਆ ਜਾਏ ਸਾਡੇ ਦੇਖਣ ਵਾਲੇ ਵੀਰਾਂ ਭਰਾਵਾਂ ਨੂੰ।
ਜੀ ਜੀ ਜੀ। ਤੇ ਫਿਰ ਇਹ ਲੈਣਾ ਕਿੰਨੀ ਮਿਕਦਾਰ ਦੇ ਵਿੱਚ ਹੈ ਔਰ ਕਿਸ ਵੇਲੇ ਲੈਣਾ ਡਾਕਟਰ ਸਾਹਿਬ, ਸਾਨੂੰ ਇਹ ਵੀ ਦੱਸ ਦਿਓ ਜੀ।
ਦੇਖੋ ਜੀ, ਇਹ ਦੁੱਧ ਦੇ ਵਿੱਚ ਆਪਾਂ ਪਾਣਾ, ਤੁਸੀਂ ਲਾ ਲਓ ਵੀ ਇੱਕ ਗਲਾਸ ਦੁੱਧ ਹੈ, ਇਹਨੂੰ ਪਹਿਲਾਂ ਗਰਮ ਕਰ ਲਿਆ ਚੰਗੀ ਤਰ੍ਹਾਂ।
ਠੀਕ ਹੈ ਜੀ।
ਸਮੇਂ ਦੀ ਘਾਟ ਹੋਣ ਕਰਕੇ ਅਸੀਂ ਪੂਰਾ ਨਹੀਂ ਕਰਕੇ ਦਿਖਾ ਰਹੇ, ਸਿਰਫ ਤੁਹਾਨੂੰ ਆਲਰੇਡੀ ਗਰਮ ਕੀਤਾ ਪਿਆ ਜੀ।
ਹੂੰ ਹੂੰ। ਇਹ ਗਰਮ ਆਲਰੇਡੀ ਕੀਤਾ ਪਿਆ ਤੁਸੀਂ? ਠੀਕ ਹੈ,
ਇਹਦੇ ਵਿੱਚ ਤੁਸੀਂ ਸਿਰਫ ਇੰਨਾ ਹਿੱਸਾ, ਇੱਕ ਚਮਚੇ ਤੋਂ ਥੋੜ੍ਹਾ ਜਿਹਾ ਘੱਟ, ਜਿੱਦਾਂ ਆਹ ਦੇਖ ਲਓ, ਮਤਲਬ ਜਿਹੜਾ ਚੌਥਾ ਹਿੱਸਾ ਚਮਚੇ ਦਾ ਉਹ ਛੱਡ ਦੇਣਾ, ਠੀਕ ਹੈ ਨਾ, ਜਿਹਨੂੰ ਅਸੀਂ ਪੰਜਾਬੀ 'ਚ ਸੌਖੀ ਭਾਸ਼ਾ 'ਚ ਪੌਣਾ ਚਮਚਾ ਕਹਿ ਦਈਦਾ।
ਠੀਕ ਹੈ। ਹੂੰ ਹੂੰ। ਠੀਕ ਹੈ
ਪੌਣਾ ਚਮਚਾ ਦੁੱਧ ਗਰਮ ਦੇ ਵਿੱਚ ਇੱਦਾਂ ਕਰਕੇ ਐਡ ਕਰਨਾ। ਇਹ ਆਹ ਦੇਖੋ, ਇਹਨੂੰ ਐਡ ਕਰਕੇ ਤੇ ਇੱਦਾਂ ਘੁਮਾ ਲੈਣਾ ਬਸ।
ਜੀ। ਜੀ ਜੀ।
ਇਹ ਆ ਘੁੰਮ ਗਿਆ ਅਤੇ ਫਾਰਮੂਲਾ ਹੋ ਗਿਆ ਰੈਡੀ। ਦਿਨ ਪੀਣਾ, ਇੱਕੀ ਦਿਨ ਮੀਨਜ਼ ਤਿੰਨ ਹਫ਼ਤੇ ਹੋ ਗਏ।
ਠੀਕ ਹੈ।
ਜਿੰਦਾ ਜਮਾਂ ਹੀ ਬੱਸ ਹੋਈ ਪਈ ਹੈ, ਉਹਦਾ ਸਰੀਰ ਐਨ ਉੱਠ ਕੇ ਕਾਇਮ ਹੋ ਜਾਏਗਾ, ਮੁੱਛਾਂ ਖੜੀਆਂ ਹੋ ਜਾਣਗੀਆਂ, ਪਾਰਟਨਰ ਤੁਹਾਡਾ ਤੁਹਾਡੇ ਤੋਂ ਖੁਸ਼ ਹੋ ਜਾਏਗਾ, ਤੁਹਾਨੂੰ ਕਹੇਗਾ ਵੀ ਜਮਾਂ ਹੀ ਮੇਰੇ ਲਾਗੇ ਰਹਿ, ਵੀ ਕਿਤੇ ਦੂਰ ਨਹੀਂ ਜਾਣ ਦਊ।
ਹੂੰ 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 ਜੀ ਜੀ ਜੀ।
ਇੰਨੀ ਗੱਲ ਪੱਕੀ ਹੈ।
ਐਨਰਜੀ ਆਊ?
ਬਿਲਕੁਲ ਜੀ ਬਿਲਕੁਲ, ਐਨਰਜੀ ਭਰਪੂਰ ਆਊਗੀ। ਅਤੇ ਹੁਣ ਮੈਂ ਫਰੂਕੀ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ ਵੀ ਇੱਕ ਵਾਰੀ ਜਿਹੜਾ ਫਾਰਮੂਲਾ ਚੈੱਕ ਕਰਕੇ ਅਤੇ ਮਾੜਾ ਜਿਹਾ ਟੇਸਟ ਦੱਸਿਆ ਜਾਏ।
ਜ਼ਰੂਰ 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 ਜੀ, ਅਸੀਂ ਦੱਸਦੇ ਹਾਂ। ਕਿਆ ਬਾਤ ਹੈ, ਹਰ ਚੀਜ਼ ਦਾ ਬੜਾ ਡਿਫਰੈਂਟ ਡਿਫਰੈਂਟ ਜਿਹਾ ਟੇਸਟ ਆ ਰਿਹਾ ਜੀ।
ਦੇਖੋ, ਪਤਾ ਕੀ ਗੱਲ ਹੁੰਦੀ ਹੈ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਉਹਨੂੰ ਬਣਾਉਣ ਲਈ, ਉਹਨੂੰ ਥੋੜ੍ਹੀ ਜਿਹੀ ਮੁਸ਼ੱਕਤ ਕਰਨੀ ਪੈਂਦੀ ਹੈ। ਜੇ ਤੁਸੀਂ ਮਿਹਨਤ ਆਪ ਕਰ ਲਓਗੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ ਵੈਦਾਂ ਹਕੀਮਾਂ ਦੇ ਧੱਕੇ ਚੜ੍ਹ ਜਾਓਗੇ ਅਤੇ ਕਈਆਂ ਦੇ ਪਲਾਟ ਵਿਕ ਗਏ ਅਤੇ ਕਈਆਂ ਦੀ ਜ਼ਮੀਨਾਂ ਵਿਕ ਗਈਆਂ ਅਤੇ ਕਈਆਂ ਦੀਆਂ ਗੱਡੀਆਂ ਵਿਕ ਗਈਆਂ। ਅਤੇ ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਖੱਜਲ ਹੁੰਦੇ ਫਿਰੋ। ਜਿਹਨੂੰ ਜਿਹਨੂੰ ਮੇਰੇ ਵੀਰ ਨੂੰ ਫਾਰਮੂਲਾ ਵਰਤ ਕੇ ਠੰਡ ਪਈ ਹੈ, ਮਜ਼ਾ ਆਇਆ, ਜ਼ਿੰਦਗੀ ਦੇ ਵਿੱਚ ਮਿਠਾਸ ਵਧੀ ਹੈ, ਉਹਨੇ ਹੋਰ ਸਾਡੇ ਲਈ ਕੁਛ ਨਹੀਂ ਕਰਨਾ। ਇੱਕ ਤਾਂ ਸਾਡੇ ਲਈ ਚੰਗੀ ਕੋਈ ਦੁਆ ਕਰਿਓ ਅਤੇ ਦੂਜੇ ਨੰਬਰ 'ਤੇ ਥੱਲੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਸਾਨੂੰ ਫਾਇਦਾ ਹੋਇਆ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਫਾਰਮੂਲੇ ਔਰ ਨੁਸਖਾ ਦੇਣ ਵਾਸਤੇ, ਰਤੀਲਾ ਨੁਸਖਾ ਦੇਣ ਵਾਸਤੇ। ਸੋ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਰਤੀਲਾ ਰੇਗਿਸਤਾਨੀ ਨੁਸਖਾ ਹੈਗਾ, ਜਿਸ ਤਰ੍ਹਾਂ ਅਰਬੀ ਜਿਹੜੀ ਖਜੂਰ ਦੀ ਗਿਟਕ ਦਾ ਫਾਇਦਾ ਲੈਂਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਹਰ ਵੇਲੇ ਖਜੂਰ ਦੀ ਗਿਟਕ ਦਾ ਜਿਹੜਾ ਖਜੂਰਾਂ ਦੀ ਗਿਟਕਾਂ ਦਾ ਪਾਊਡਰ ਹੈ ਜਿਹੜਾ ਸਾਡੇ ਘਰਾਂ ਦੇ ਵਿੱਚ ਆਟੇ ਲੂਣ ਵਾਂਗੂ ਮੌਜੂਦ ਰਹਿੰਦਾ। ਜਿਸ ਤਰੀਕੇ ਨਾਲ ਸਾਡੇ ਘਰਾਂ ਦੇ ਵਿੱਚ ਆਟਾ ਰਹਿੰਦਾ, ਚਾਵਲ ਰਹਿੰਦੇ ਨੇ ਮੌਜੂਦ, ਉਸੇ ਤਰੀਕੇ ਨਾਲ ਅਰਬੀਆਂ ਦੇ ਘਰਾਂ ਦੇ ਵਿੱਚ ਜਿਹੜਾ ਇਹ ਗਿਟਕਾਂ ਦਾ ਪਾਊਡਰ ਹੈਗਾ ਹਰ ਵੇਲੇ ਤਿਆਰ ਬਰ ਤਿਆਰ ਰਹਿੰਦਾ। ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਵੀ ਇਸ ਅਸੀਂ ਕਹਿ ਲਈਏ ਕਿ ਪਾਊਡਰ ਦੇ ਨਾਲ, ਖੰਜੂਰਾਂ ਦੀਆਂ ਗਿਟਕਾਂ ਦੇ ਪਾਊਡਰ ਦੇ ਨਾਲ ਜਿਹੜਾ ਉਹ ਦੂਰ ਕਰਦੇ ਰਹਿੰਦੇ ਨੇ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਜਾਂ ਕੋਈ ਆਪਣੀ ਪ੍ਰੋਬਲਮ, ਆਪਣੀ ਸਮੱਸਿਆ ਤੁਸੀਂ ਸਾਂਝੀ ਕਰਨੀ ਹੈ ਤਾਂ ਇੱਕ ਨੰਬਰ ਹੈਗਾ vaid ਹਰਸ਼ਵੀਰ ਜੀ ਦੀ ਟੀਮ ਦਾ ਦਿੱਤਾ ਹੋਇਆ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨਾਲ ਜਿਹੜੀ ਜਿਹੜਾ ਤੁਸੀਂ ਗੱਲ ਕਰ ਸਕਦੇ ਹੋ, ਕਿਉਂਕਿ ਇਹ ਕੰਸਲਟ ਦਾ ਕਿਸੇ ਤਰ੍ਹਾਂ ਦਾ ਕੋਈ ਪੈਸਾ ਹੈ ਜਿਹੜਾ ਉਹ ਨਹੀਂ ਲੈਂਦੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।